Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂਐਸਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਇੱਕ ਔਰਤ ਬਿਨਾਂ ਟਿਕਟ ਤੋਂ ਨਿਊਯਾਰਕ ਤੋਂ ਚੜ੍ਹ ਕੇ ਜਹਾਜ਼ ਦੇ ਵਿੱਚ ਪੈਰਿਸ ਪਹੁੰਚ ਗਈ। ਸਾਰੀਆਂ ਕਿੱਦਾਂ ਬਾਈਪਾਸ ਕਰ ਗਈ ਸਿਕਿਉਰਿਟੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਕੈਲੀਫੋਰਨੀਆ ਦੇ ਵਿੱਚ Cyber ਟਰੱਕ ਕਰੈਸ਼ ਹੋਇਆ, ਉਹਦੀ ਚਰਚਾ ਹੋ ਰਹੀ ਆ। ਓਹਾਇਓ ਦੇ ਵਿੱਚ ਬਾਥਰੂਮਾਂ ਸੰਬੰਧੀ ਨਵੇਂ ਨਿਯਮ ਲਾਗੂ ਕੀਤੇ ਗਏ ਆ ਤੇ ਡੋਨਲਡ ਟਰੰਪ ਦੇ ਟੈਰਿਫ ਦਾ ਅਸਰ ਕੀ ਹੋਊਗਾ, ਇਸ ਸੰਬੰਧੀ ਚਰਚਾ ਜਾਰੀ। ਸੋ ਇੱਕ ਔਰਤ ਦੀ ਕਹਾਣੀ ਆ, ਪੈਸੰਜਰ ਬਿਨਾਂ ਟਿਕਟ ਤੋਂ ਉਹ ਜਹਾਜ਼ ਡੈਲਟਾ ਫਲਾਈਟ ਦੇ ਵਿੱਚ ਚੜ੍ਹ ਕੇ ਨਿਊਯਾਰਕ ਤੋਂ ਜੇ ਐਫ ਕੇ ਏਅਰਪੋਰਟ ਤੋਂ ਉੱਥੋਂ ਜਹਾਜ਼ ਦੇ ਵਿੱਚ ਚੜ੍ਹੀ ਤੇ ਉਹ ਪੈਰਿਸ ਤੱਕ ਪਹੁੰਚ ਗਈ। ਏਅਰਪਲੇਨ ਦੇ ਬਾਥਰੂਮਾਂ ਦੇ ਵਿੱਚ ਲੁੱਕ ਕੇ ਚਲੀ ਗਈ ਇਸ ਫਲਾਈਟ ਦੇ ਵਿੱਚ। ਹੁਣ ਗੱਲ ਤਾਂ ਨਹੀਂ ਇਹ ਮੰਨਣ ਵਾਲੀ ਲੱਗਦੀ, ਤੁਹਾਡੇ ਕੋਲ ਭਾਵੇਂ ਸਾਰੀਆਂ ਆਈਡੀਆਂ ਤੇ ਸਾਰੇ ਬੋਰਡਿੰਗ ਪਾਸ ਹੋਣ, ਫਿਰ ਵੀ ਤੁਹਾਨੂੰ ਦਸਾਂ ਥਾਵਾਂ ਤੇ ਰੋਕਿਆ ਜਾਂਦਾ ਜਹਾਜ਼ ਦੇ ਵਿੱਚ ਵੜਨ ਤੋਂ ਪਹਿਲਾਂ, ਤੇ ਇੰਨੇ ਚੈੱਕ ਹੁੰਦੇ। ਹੁਣ ਤਾਂ ਫੇਸ਼ੀਅਲ ਰੈਕੋਗਨੀਸ਼ਨ ਆ ਗਈਆਂ ਜਹਾਜ਼ਾਂ ਦੇ ਵਿੱਚ ਵੀ, ਤੁਹਾਡਾ ਚਿਹਰਾ ਦੇਖ ਕੇ ਤੁਹਾਨੂੰ ਪਛਾਣ ਲੈਂਦੇ ਆ। ਉਹ ਔਰਤ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਹੋਇਆ ਕੀ ਆ, ਪਰ ਉਹ ਦੱਸਦੇ ਆ ਕਿ ਬਿਨਾਂ ਟਿਕਟ ਤੋਂ ਨਿਊਯਾਰਕ ਤੋਂ ਜਿਹੜੀ ਆ ਉਹ ਪੈਰਿਸ ਤੱਕ ਪਹੁੰਚ ਗਈ ਆ। ਇਨਵੈਸਟੀਗੇਟਰ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਆ ਵੀ ਇਹਦਾ ਹੋਇਆ ਕੀ ਹੈ, ਜਿਹੜੇ ਮਲਟੀਪਲ ਸਿਕਿਉਰਿਟੀ ਚੈੱਕ ਪੁਆਇੰਟਸ ਉਹਨਾਂ ਨੂੰ ਕ੍ਰਾਸ ਕਿੱਦਾਂ ਕਰ ਗਈ। ਐਸੇ ਹਫਤੇ ਦੀ ਇਹ ਖਬਰ ਦੱਸੀ ਜਾ ਰਹੀ ਆ। ਪੈਰਿਸ ਤੱਕ ਪਹੁੰਚ ਗਈ ਤੇ ਬਾਥਰੂਮ ਦੇ ਵਿੱਚ ਲੁੱਕ ਕੇ ਫਲਾਈਟ ਦੇ ਦੌਰਾਨ। ਸੋ ਦੱਸਿਆ ਇਹ ਜਾ ਰਿਹਾ ਕਿ ਜਿਹੜਾ ਉਹਦੇ ਕੋਲੇ ਬੋਰਡਿੰਗ ਪਾਸ ਹੈ ਨਹੀਂ ਤੇ ਉਹਨੇ ਸਿਕਿਉਰਿਟੀ ਸਕਰੀਨਿੰਗ ਜਿਹੜੀ ਆ ਉਹ ਉਹ ਕੀਤੀ ਆ ਕੰਪਲੀਟ। ਫਿਰ ਦੋ ਜਿਹੜੇ ਆਇਡੈਂਟੀਟੀ ਵੈਰੀਫਿਕੇਸ਼ਨ, ਜਿੱਥੇ ਉਹ ਦੇਖਣਾ ਹੁੰਦਾ ਤੁਹਾਡੀ ਆਈਡੀ ਤੇ ਬੋਰਡਿੰਗ ਸਟੇਟਸ ਦੇਖਣਾ ਹੁੰਦਾ, ਉਹਨਾਂ ਨੂੰ ਉਹ ਬਾਈਪਾਸ ਕਰ ਗਈ ਡੈਲਟਾ ਏਅਰਕ੍ਰਾਫਟ ਦੇ ਵਿੱਚ। ਜਿਹੜੀ ਟਰਾਂਸਪੋਰਟੇਸ਼ਨ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇਨਸੀਡੈਂਟ ਜਿਹੜੇ ਕਹਿੰਦੇ ਇਹ ਸਭ ਤੋਂ ਬਿਜ਼ੀਐਸਟ ਟਰੈਵਲ ਡੇ ਜਿਹੜੇ ਸਾਲ ਦੇ ਸੀਗੇ, ਜਿੱਦਣ ਲਗਭਗ ਸਤਾਈ ਲੱਖ ਪੈਸੰਜਰ ਟਰੈਵਲ ਕੀਤਾ ਏਅਰਪਲੇਨਸ ਦੇ ਵਿੱਚ ਇੱਕ ਦਿਨ ਦੇ ਵਿੱਚ, ਜਿਹੜੀ thanks giving holiday ਤੋਂ ਪਹਿਲਾਂ ਉਸ ਦਿਨ ਦੀ ਇਹ ਘਟਨਾ ਆ। ਟੀ ਐਸ ਏ ਦਾ ਡਾਟਾ ਇਹ ਦੱਸ ਰਿਹਾ ਹੈ। ਸੋ ਉਹ ਕਹਿੰਦੇ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ ਵੀ ਕੀ ਹੋਇਆ ਕੀ ਆ, ਬੋਰਡਿੰਗ ਸਟੇਸ਼ਨਸ ਨੂੰ ਕਿੱਦਾਂ ਬਾਈਪਾਸ ਕਰ ਗਈ ਜਾਂ ਜਹਾਜ਼ ਤੱਕ ਪਹੁੰਚ ਕਿੱਦਾਂ ਗਈ। ਹੁਣ ਲਾ ਐਨਫੋਰਸਮੈਂਟ ਵਾਲਿਆਂ ਨੂੰ ਪੁੱਛਿਆ ਜਾ ਰਿਹਾ ਵੀ ਤੁਸੀਂ ਉਸ ਵੇਲੇ ਕੀ ਕਰਦੇ ਸੀ। ਸੋ ਜਿਹੜਾ ਮੈਟਰ ਉਹ ਕਹਿੰਦੇ ਸੇਫਟੀ ਤੇ ਸਿਕਿਉਰਿਟੀ ਦਾ ਹੈ, ਬਿਨਾਂ ਟਿਕਟ ਤੋਂ ਪਹੁੰਚ ਕੇ ਮਾੜੀ ਗੱਲ ਆ, ਪਰ ਜੇ ਕੱਲ੍ਹ ਨੂੰ ਕੋਈ ਗਲਤ ਇੰਟੈਂਸ਼ਨ ਵਾਲਾ ਬੰਦਾ ਇਸ ਤਰੀਕੇ ਦੇ ਨਾਲ ਸਿਕਿਉਰਿਟੀ ਨੂੰ ਬਾਈਪਾਸ ਕਰ ਜੇ ਤਾਂ ਫਿਰ ਕੀ ਹੋਊਗਾ? ਹੁਣ ਇੱਕ ਇਹਨਾਂ ਨੇ ਬੜੀ ਵੱਡੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ, ਉਹਦੇ ਵਿੱਚ ਇਹ ਜਿਹੜੀ ਐਵੀਏਸ਼ਨ ਸਟੇਕ ਹੋਲਡਰਸ ਨੇ ਜਾਂ ਦੂਜੇ ਨੇ ਐਨਫੋਰਸਮੈਂਟ ਆ, ਉਹਨਾਂ ਨੂੰ ਉਹ ਸਾਰਿਆਂ ਦੇ ਨਾਲ ਮਿਲ ਕੇ ਕੰਮ ਕੀਤਾ ਜਾ ਰਿਹਾ ਕਿ ਜਿੱਥੇ ਇਹ ਇੱਕ ਦੇ ਪਚਵੰਜਾ ਤੋਂ ਸੱਠ ਸਾਲ ਦੇ ਵਿਚਕਾਰ ਇਸ ਔਰਤ ਦੀ ਉਮਰ ਆ, ਰਸ਼ੀਅਨ ਪਾਸਪੋਰਟ ਆ ਇਹਦੇ ਕੋਲ। ਜਿਹੜੀ ਏਅਰਪੋਰਟ ਨੇ ਹੁਣ ਬਾਅਦ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਏਅਰਪੋਰਟ ਅਫੀਸ਼ੀਅਲਸ ਨੇ, ਤੇ ਪੈਰਿਸ ਦੇ ਵਿੱਚ ਇਹ ਉਹਨਾਂ ਨੇ ਜਿਹੜੀ ਇਹ ਜਾਣਕਾਰੀ ਦਿੱਤੀ ਹੈ। ਇਹਨੂੰ ਹੁਣ ਦੁਬਾਰਾ ਵਾਪਸ ਯੂਨਾਈਟਿਡ ਸਟੇਟ ਇੱਥੇ ਵਾਪਸ ਭੇਜਿਆ ਜਾ ਰਿਹਾ ਹੈ ਕਿਉਂਕਿ ਇਹ ਵੇਟਿੰਗ ਜ਼ੋਨ ਦੇ ਉੱਤੇ ਆ ਉੱਥੇ ਇਹ ਪੈਰਿਸ ਦੇ ਏਅਰਪੋਰਟ ਦੇ ਉੱਤੇ, ਜਿਹੜੇ ਜਿਹੜੇ ਲੋਕ ਮਤਲਬ ਜਿੱਥੇ ਹੁੰਦੇ ਆ, ਜਿਨ੍ਹਾਂ ਨੂੰ ਡਿਪੋਰਟ ਕਰਨਾ ਹੁੰਦਾ, ਜਿਹੜੇ ਜ਼ੋਨ ਦੇ ਵਿੱਚ ਉਹ ਹੁੰਦੇ ਆ, ਉਹਦੇ ਕੋਲ ਕੰਡੀਸ਼ਨਸ ਨਹੀਂ ਇਹ ਕਿ ਕੋਈ ਯੂਰਪ ਦੇ ਵਿੱਚ ਅੱਗੇ ਜਾ ਸਕੇ। ਉਹਨੇ ਅਸਾਈਲਮ ਲਈ ਅਪਲਾਈ ਕੀਤਾ ਕਹਿੰਦੇ ਪਹਿਲਾਂ, ਕੁਝ ਸਾਲ ਪਹਿਲਾਂ ਇੱਥੇ ਆਪਣੇ ਫਰਾਂਸ ਦੇ ਵਿੱਚ, ਅਫੀਸ਼ੀਅਲਸ ਇਹ ਵੀ ਦੱਸਦੇ ਆ, ਪਰ ਉਹਨੂੰ ਮਿਲੀ ਨਹੀਂ। ਹੁਣ ਉਹਦੀ ਜਿਹੜੀ ਉਹਨਾਂ ਨੇ ਮੈਂਟਲ ਸਟੇਟ ਬਾਰੇ ਉਹਦੇ ਕੁਛ ਨਹੀਂ ਕਿਹਾ ਵੀ ਉਹ ਠੀਕ ਠਾਕ ਆ ਜਾਂ ਕੀ ਗੱਲ ਆ ਜਾਂ ਉਹਦੇ ਕਿਉਂ ਇਸ ਤਰ੍ਹਾਂ ਉਹਨੇ ਕੀਤਾ। ਕੁਦਰਤੀ ਆ, ਉਹਨੂੰ ਜੁਰਮਾਨਾ ਤੇ ਹੋਊਗਾ ਇਹ ਸਾਰੇ ਕੁਛ ਦਾ, ਪਰ ਆਪਣੇ ਆਪ ਦੇ ਵਿੱਚ ਵੱਡੀ ਖਬਰ ਆ ਕਿ ਇਨਸੀਡੈਂਟ ਵਾਪਰਿਆ ਕਿੱਦਾਂ। ਪਾਇਲਟ ਨੇ ਫਿਰ ਕਹਿੰਦੇ ਅਨਾਉਂਸਮੈਂਟ ਕੀਤੀ ਵੀ ਇੱਕ ਸੀਰੀਅਸ ਸਿਕਿਉਰਿਟੀ ਇਸ਼ੂ ਆ ਗਿਆ। ਨਿਊਯਾਰਕ ਸਿਟੀ ਦੇ ਰੀਅਲ ਸਟੇਟ ਜਿਹੜੇ ਹੈਗੇ ਆ, ਉੱਥੇ ਇੱਕ ਬ੍ਰੋਕਰ ਜਿਹੜਾ ਉਸ ਡੈਲਟਾ ਏਅਰ ਫਲਾਈਟ ਦੇ ਵਿੱਚ ਸੀ, ਉਹਨੇ ਦੱਸਿਆ ਤੇ ਉੱਥੋਂ ਕਹਿੰਦੇ ਪਤਾ ਲੱਗਿਆ ਵੀ ਇੱਕ ਪੈਸੰਜਰ ਵਿੱਚ ਸੀਗਾ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਰੇ ਆਪਣੀਆਂ ਆਪਣੀਆਂ ਸੀਟਾਂ ਤੇ ਬੈਠੇ ਰਹੋ। ਜਦੋਂ ਉੱਥੇ ਫਿਰ ਜਹਾਜ਼ ਪੈਰਿਸ ਉਤਰਿਆ ਤੇ ਉੱਥੋਂ ਲਿਆ ਕੇ ਉਹਨਾਂ ਨੇ ਫਿਰ ਉਹਨੂੰ ਜਿਹੜਾ ਉਹਨੂੰ ਮਤਲਬ ਲੈ ਕੇ ਗਏ ਤੇ ਫਿਰ ਇਹ ਸਾਰੀ ਕਾਰਵਾਈ ਦਾ ਕਾਰਵਾਈ ਕੀਤੀ ਤੇ ਪਤਾ ਲੱਗਿਆ ਵੀ ਉਹ ਬਾਥਰੂਮਾਂ ਦੇ ਵਿੱਚ ਜਾਂ ਇੱਕ ਤੋਂ ਦੂਜੇ 'ਚ, ਦੂਜੇ 'ਚੋਂ ਦੂਜੇ 'ਚ, ਇਹ ਮਤਲਬ ਇੱਕ ਅਨਬਲੀਵੇਬਲ ਜਾਂ ਕਹਿ ਲਓ ਇੱਦਾਂ ਆਮ ਤੌਰ ਦੇ ਉੱਤੇ ਹੁੰਦਾ ਨਹੀਂ, ਪਰ ਕਿਸ ਤਰੀਕੇ ਨਾਲ ਉਹ ਸਾਰੇ ਚੈੱਕ ਪੁਆਇੰਟ ਕਲੀਅਰ ਕਰਕੇ ਅੱਗੇ ਜਾਂਦੀ ਹੈ, ਬਿਨਾਂ ਬੋਰਡਿੰਗ ਪਾਸ ਤੋਂ, ਬਿਨਾਂ ਟਿਕਟ ਤੋਂ ਉੱਥੇ ਪਹੁੰਚਦੀ ਆ ਤੇ ਕਿਹੜੇ ਤਰੀਕੇ ਦੇ ਨਾਲ ਉਹ ਜਹਾਜ਼ 'ਚ ਵੀ ਜਿਹੜੇ ਉਹ ਵਾਸ਼ਰੂਮਾਂ ਦੇ ਵਿੱਚ ਲੁੱਕ ਕੇ ਚਲੀ ਜਾਂਦੀ ਆ, ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀ ਵਾਲੀ ਗੱਲ ਆ। ਜਦੋਂ ਹੁਣ ਇਨਵੈਸਟੀਗੇਸ਼ਨ ਪੂਰੀ ਹੋਊਗੀ, ਫਿਰ ਅਗਲੀ ਗੱਲਬਾਤ ਜਿਹੜੀ ਆ ਉਹ ਸਾਹਮਣੇ ਆਊਗੀ। ਇੱਕ ਦੋਸਤੋ, ਜਿਹੜੀ ਟੈਸਲਾ Cyber ਟਰੱਕ ਦੀ ਜਿਹੜੀ ਇੱਕ ਕਰੈਸ਼ ਹੋਇਆ ਆ, ਤਿੰਨ ਯੰਗ ਅਡਲਟਸ ਦੀ ਮੌਤ ਹੋਈ ਆ ਤੇ ਇੱਕ ਜਿਹੜਾ ਸੀਰੀਅਸਲੀ ਇੰਜਰ ਹੋਇਆ। ਟੈਸਲਾ Cyber ਟਰੱਕ ਦਾ ਕਰੈਸ਼ ਪੀਡਮੌਂਟ ਕੈਲੀਫੋਰਨੀਆ ਦੇ ਵਿੱਚ ਕੱਲ ਪਰਸੋਂ ਸਵੇਰੇ ਦੱਸਿਆ ਜਾ ਰਿਹਾ, ਬੁੱਧਵਾਰ ਸਵੇਰੇ ਇਹ ਘਟਨਾ ਵਾਪਰੀ ਆ। ਜਦੋਂ ਉਹ ਪੁਲਿਸ ਨੂੰ ਅਲਰਟ ਕੀਤਾ ਗਿਆ ਲਗਭਗ ਤਿੰਨ ਕੁ ਵਜੇ ਸਵੇਰੇ, ਉਹ ਵੀ ਜਦੋਂ ਕਰੈਸ਼ ਹੋ ਗਿਆ, ਆਈਫੋਨ ਜਦੋਂ ਕਰੈਸ਼ ਹੋ ਜਾਂਦਾ ਜਾਂ ਇਹਨੂੰ ਕੁਛ ਹੁੰਦਾ, ਕੋਲਾਈਡ ਕਰਦਾ, ਤਾਂ ਉਹਦੇ ਵਿੱਚ ਆਪਣੇ ਆਪ ਨੌਂ ਇੱਕ ਇੱਕ ਕਾਲ ਹੋ ਜਾਂਦੀ ਆ। ਉਹ ਫੋਨ ਐਕਸੀਡੈਂਟ ਹੋਇਆ Cyber ਟਰੱਕ ਦੇ ਵਿੱਚ, ਇੱਥੇ ਫੋਨ ਸੀਗਾ ਇਹ, ਤੇ ਉਹ ਫੋਨ ਤੋਂ ਨੌਂ ਇੱਕ ਇੱਕ ਕਾਲ ਹੋ ਗਈ, ਫਾਇਰ ਅੱਗ ਲੱਗ ਗਈ ਕਹਿੰਦੇ। ਆਫੀਸਰ ਜਿਹੜੇ ਉੱਥੇ ਜਦੋਂ ਪਹੁੰਚੇ ਆ, Cyber ਟਰੱਕ ਪੂਰੀ ਤਰ੍ਹਾਂ ਉਹ ਮਤਲਬ ਉਹਨੂੰ ਅੱਗ ਲੱਗੀ ਸੀ। ਇੰਨੀਆਂ ਜ਼ਿਆਦਾ ਜਿਹੜੀਆਂ ਫਲੇਮਸ, ਉਹਦੀਆਂ ਲਪਟਾਂ ਇੰਨੀਆਂ ਜ਼ਿਆਦੀਆਂ ਜ਼ਿਆਦਾ ਸੀ, ਜਿਹੜੇ ਰੈਗੂਲਰ ਐਕਸਟਿੰਗਸ਼ਰਸ ਨੇ, ਜਿਨ੍ਹਾਂ ਦੇ ਨਾਲ ਅੱਗ ਬੁਝਾਉਣ ਵਾਲਾ ਸਮਾਨ ਹੁੰਦਾ, ਉਹਦੇ ਨਾਲ ਉਹ ਅੱਗ ਬੁਝਦੀ ਨਹੀਂ ਸੀ। ਫਿਰ ਜਿਹੜੀ ਰੈਸਕਿਊ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਮੋਟਰਿਸਟ ਨੇੜੇ ਦੀ ਲੰਘ ਰਹੇ ਸੀ ਕੁਝ ਕਾਰਾਂ ਵਾਲੇ, ਉਹਨਾਂ ਨੇ ਇੱਕ ਬੰਦੇ ਨੂੰ, ਵਿਅਕਤੀ ਨੂੰ ਉਹਦੇ ਵਿੱਚੋਂ, ਵਹੀਕਲ ਦੇ ਵਿੱਚੋਂ ਬਾਹਰ ਕੱਢ ਲਿਆ। ਇਹ ਤੋਂ ਪਹਿਲਾਂ ਕਿ ਜਿਹੜੀ ਅੱਗ ਸੀਗੀ ਉਹ ਅਨਕੰਟਰੋਲੇਬਲ ਹੁੰਦੀ, ਇੱਕ ਬੰਦਾ ਉਹਨਾਂ ਨੇ ਕੱਢ ਕੇ ਜਿਹੜਾ ਬਚਾ ਲਿਆ। ਸੋ ਫਾਇਰ ਡਿਪਾਰਟਮੈਂਟ ਨੇ ਉੱਥੇ ਦੱਸਿਆ ਕਿ ਇਵੈਂਚੁਅਲੀ ਉਹਨਾਂ ਨੇ ਜਿਹੜੀ ਅੱਗ ਆ ਉਹਨੂੰ ਉੱਥੇ ਕਾਬੂ ਕਰ ਲਿਆ ਉੱਥੇ ਪਹੁੰਚ ਕੇ।
ਪੁਲਿਸ ਹੁਣ ਦੇਖ ਰਹੀ ਆ ਕਿ ਜਿਹੜੇ ਇਹ ਵਿਕਟਮ ਸੀਗੇ, ਇਹਨਾਂ ਨੇ ਇੱਕ ਪਹਿਲਾਂ ਸੋਸ਼ਲ ਇਵੈਂਟ ਇਕੱਠਿਆਂ ਨੇ ਉੱਥੇ ਅਟੈਂਡ ਕੀਤਾ ਕਰੈਸ਼ ਤੋਂ ਪਹਿਲਾਂ। ਹਜੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਉਹਦੇ ਵਿੱਚ ਕੋਈ ਮਕੈਨੀਕਲ ਫਾਲਟ ਸੀਗਾ ਜਾਂ ਕੋਈ ਇਦਾਂ ਦਾ ਕੋਈ ਐਵੀਡੈਂਸ ਜਿਹੜਾ ਮਿਲੇ ਜਿਹਦੇ ਵਿੱਚੋਂ ਇਹ ਪਤਾ ਲੱਗ ਸਕੇ ਕਿ ਇਹ ਟੈਸਲਾ Cyber ਟਰੱਕ ਕਰੈਸ਼ ਹੋਇਆ ਕਿਉਂ। ਇੱਕ ਰੀਜ਼ਨ ਦੱਸਿਆ ਜਾ ਰਿਹਾ ਇਹਦੇ ਵਿੱਚ ਕਿ ਸਪੀਡ ਕਨਫਰਮ ਕੀਤੀ ਗਈ ਹੈ, ਇੱਕ ਫੈਕਟਰ ਸੀਗਾ ਇਸ ਐਕਸੀਡੈਂਟ ਦਾ। ਦੂਜੇ ਫੈਕਟਰ ਜਿਹੜੇ ਆ ਕੁਛ ਨਾ ਕੁਛ ਇਹਦੇ ਨਾਲ ਰਲ ਕੇ ਕੰਟਰੀਬਿਊਟ ਕੀਤਾ ਉਹਨਾਂ ਨੇ, ਕੀ ਗੱਲਬਾਤ ਸੀਗੀ ਉਹਦੀ ਜਿਹੜੀ ਆ ਹੁਣ ਜਾਣਕਾਰੀ ਅੱਗੇ ਦਿੱਤੀ ਜਾਊਗੀ। ਜਿਹੜੀਆਂ ਇਹਦੀਆਂ ਉਹ ਹੈਗੀਆਂ, ਮਤਲਬ ਉਹਨਾਂ ਦੀਆਂ ਆਇਡੈਂਟੀਟੀਜ਼ ਹਜੇ ਰੋਕੀਆਂ ਗਈਆਂ, ਉਹ ਨਹੀਂ ਦੱਸੀਆਂ ਗਈਆਂ ਵੀ ਇਹ ਕੌਣ ਸੀਗੇ, ਕਿੱਥੋਂ ਆਏ ਸੀ ਜਾਂ ਕੀ ਗੱਲਬਾਤ ਸੀਗੀ। ਸੋ ਇਨਵੈਸਟੀਗੇਸ਼ਨ ਇਹਦੀ ਪੁਲਿਸ ਡਿਪਾਰਟਮੈਂਟ ਜਿਹੜਾ ਕਰ ਰਿਹਾ ਹੈ, ਕੈਲੀਫੋਰਨੀਆ ਹਾਈਵੇ ਪੈਟਰੋਲ ਵੀ ਉਹ ਇਕੱਠੇ ਹੋ ਕੇ ਇਹਦਾ ਕਾਜ਼ ਆਫ ਕ੍ਰੈਸ਼ ਲੱਭਣ ਦੀ ਕੋਸ਼ਿਸ਼ ਕਰ ਰਿਹਾ ਵੀ ਅਸਲ ਦੇ ਵਿੱਚ ਇਹਦੇ ਵਿੱਚ ਵਾਪਰਿਆ ਕੀ ਸੀ। ਅਗਲੀ ਗੱਲ ਦੋਸਤੋ, ਨਵੇਂ ਬਾਥਰੂਮ ਲਾ ਓਹਾਇਓ ਦੇ ਵਿੱਚ ਆਏ ਨੇ। ਓਹਾਇਓ ਨੇ ਇੱਕ ਨਵਾਂ ਕਾਨੂੰਨ ਬਣਾਇਆ ਹੈ ਕਿ ਜਿਹੜੇ ਟਰਾਂਸਜੈਂਡਰ ਸਟੂਡੈਂਟਸ ਨੇ ਉਹ ਮਲਟੀ ਸਟਾਲ ਵਾਸ਼ਰੂਮਸ ਜਿਹੜੇ ਉਹਨਾਂ ਦੇ ਜੈਂਡਰ ਆਇਡੈਂਟੀਟੀ ਨਾਲ ਮੈਚ ਕਰਦੇ ਆ ਸਕੂਲਾਂ ਜਾਂ ਕਾਲਜਾਂ ਦੇ ਵਿੱਚ, ਉਹਨਾਂ ਨੂੰ ਜਿਹੜਾ ਉੱਥੋਂ ਰੋਕਿਆ ਜਾ ਸਕੇ, ਉਹਦੇ ਵੱਲ ਨਾ ਉਹ ਨਾ ਕਰਨ। ਜਲਦੀ ਇਹ ਸ਼ੁਰੂ ਹੋ ਜਾਣਾ ਹੈ, ਇਹ ਕਹਿੰਦੇ ਨੱਬੇ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਊਗਾ ਤੇ ਜਿਹੜਾ ਹੋਊਗਾ ਇਹ ਕਿੰਡਰਗਾਰਟਨ ਤੋਂ ਲੈ ਕੇ ਹਾਇਰ ਐਜੂਕੇਸ਼ਨ ਤੱਕ। ਜਿਹੜੇ ਸਪੋਰਟਰਸ ਨੇ ਉਹਨਾਂ ਦਾ ਆਰਗੂਮੈਂਟ ਇਹ ਹੈ, ਜਿਹੜੇ ਇਸ ਗੱਲ ਦੀ ਸਪੋਰਟ ਕਰ ਰਹੇ ਸੀ, ਕਿ ਇਹ ਜਿਹੜੀਆਂ ਕੁੜੀਆਂ ਜਾਂ ਔਰਤਾਂ ਨੇ ਉਹਨਾਂ ਨੂੰ ਰੈਸਟ ਰੂਮ ਦੇ ਵਿੱਚ ਜਾਂ ਲੋਕਰ ਰੂਮਸ ਦੇ ਵਿੱਚ ਸੇਫ ਰੱਖਣ ਦੇ ਲਈ ਬੜਾ ਸਾਰਥਕ ਆ। ਜਿਹੜੇ ਕ੍ਰਿਟਿਕ ਨੇ, ਇਹਦੇ ਆਲੋਚਕ ਨੇ, ਟਰਾਂਸ ਰਾਈਟਸ ਰਾਈਟਸ ਗਰੁੱਪਸ ਨੇ ਜਿਹੜੇ, ਉਹ ਆਰਗੂ ਕਰ ਰਹੇ ਆ ਕਿ ਪ੍ਰਾਈਵੇਸੀ ਤੇ ਟਰਾਂਸਜੈਂਡਰ ਲੋਕਾਂ ਨੂੰ ਇੱਕ ਰਿਸਕ ਦੇ ਉੱਤੇ, ਹਰਾਸਮੈਂਟ ਦੇ ਉੱਤੇ ਪਾ ਰਹੇ ਆ। ਜਿਹੜੇ ਜੈਂਡਰ ਨਿਊਟਰਲ ਬਾਥਰੂਮ ਨੇ, ਸਕੂਲ ਜਿਹੜੇ multi stall gender neutral bathroom ਨਹੀਂ ਬਣਾ ਸਕਦੇ, ਕ੍ਰੀਏਟ ਨਹੀਂ ਕਰ ਸਕਦੇ ਇਸ ਲਾ ਦੇ ਤਹਿਤ। ਓਹਾਇਓ ਦੇ ਵਿੱਚ ਜਿਹੜੀ ਜੈਂਡਰ ਅਫਰਮਿੰਗ ਕੇਅਰ ਆ ਉਹ ਬੈਨ ਆ। ਇਹ ਸਾਲ ਦੇ ਸ਼ੁਰੂ ਦੇ ਵਿੱਚ ਹੀ ਫੈਸਲਾ ਆਇਆ ਸੀ ਕਿ ਓਹਾਇਓ ਨੇ ਜਿਹੜੀ ਬੈਨ ਕਰ ਦਿੱਤੀ ਸੀ ਜੈਂਡਰ ਅਫਰਮਿੰਗ ਕੇਅਰ, ਜਿਹਦੇ ਵਿੱਚ ਆ ਸਾਰਾ ਕੁਝ ਆਉਂਦਾ ਆ, ਪਿਊਬਰਟੀ ਬਲੋਕਰ ਜਾਂ ਹਾਰਮੋਨ ਥੈਰੇਪੀ ਜਿਹੜੀ ਮਾਈਨਰਸ ਦੇ ਲਈ, ਬੱਚਿਆਂ ਦੇ ਕੇਸ ਦੇ ਵਿੱਚ। ਸੋ ਇਸ ਗੱਲ ਕਰਕੇ ਜਾਂ ਇਸ ਨਿਯਮ ਕਰਕੇ ਕਈ ਪਰਿਵਾਰ ਜਿਨ੍ਹਾਂ ਦੇ ਟਰਾਂਸਜੈਂਡਰ ਬੱਚੇ ਹੈਗੇ ਆ ਉਹ ਸਟੇਟ ਤੋਂ ਬਾਹਰ ਜਾ ਰਹੇ ਆ ਵੀ ਜੇ ਇਹ ਗੱਲ ਆ ਤਾਂ ਅਸੀਂ ਸਟੇਟ ਦੇ ਵਿੱਚ ਰਹਿਣਾ ਹੀ ਨਹੀਂ ਹੈ। ਟ੍ਰੈਂਡ ਬਹੁਤ ਜ਼ਿਆਦਾ ਹੋ ਗਿਆ। ਬਹੁਤੇ ਜਿਹੜੀਆਂ ਰਿਪਬਲਿਕਨ ਲੈਡ ਸਟੇਟਸ ਨੇ, ਜਿੱਥੇ ਰਿਪਬਲਿਕਨ ਦਾ ਰਾਜ ਆ ਇਸ ਵੇਲੇ, ਉਹਨਾਂ ਨੇ ਲਗਭਗ ਇੱਦਾਂ ਦੇ ਬਾਥਰੂਮਾਂ ਸੰਬੰਧੀ ਲਾ ਪਾਸ ਕੀਤੇ ਆ, ਸਪੋਰਟਸ ਦੇ ਵਿੱਚ, ਬਾਥਰੂਮਾਂ ਦੇ ਵਿੱਚ, ਹੈਲਥ ਕੇਅਰ ਦੇ ਵਿੱਚ, ਜਿਹੜੇ ਟਰਾਂਸਜੈਂਡਰ ਲੋਕ ਨੇ, ਪੀਪਲ ਨੇ, ਉਹਨਾਂ ਦੇ ਲਈ। ਫੈਡਰਲ ਐਕਸ਼ਨ ਇਹਦੇ ਵਿੱਚ ਆਮ ਤੌਰ ਤੇ ਨੈਸ਼ਨਲ ਪੱਧਰ ਦੇ ਉੱਤੇ ਰਿਪਬਲਿਕਨ ਜਿਹੜੇ ਪੁਸ਼ ਕਰ ਰਹੇ ਆ ਜ਼ਿਆਦਾ ਲਾਜ਼ ਟਰਾਂਸਜੈਂਡਰ ਰਾਈਟਸ ਤੇ।
ਵਿਰੋਧ ਦੇ ਵਿੱਚ, ਜਿਹਦੇ ਚ ਕਾਂਗਰਸ ਤੇ ਡੋਨਲਡ ਟਰੰਪ ਲੀਡਰਸ਼ਿਪ ਦੇ ਵਿੱਚ ਹੋਰ ਵੀ ਇੱਦਾਂ ਦੀਆਂ ਗੱਲਾਂ ਬਾਤਾਂ ਹੋਣਗੀਆਂ। ਜਿਹੜੇ ਟਰਾਂਸ ਰਾਈਟ ਐਡਵੋਕੇਟਸ ਨੇ, ਉਹਨਾਂ ਦਾ ਇਹ ਆ ਕਿ ਉਹ ਅਪਸੈਟ ਨੇ ਇਸ ਗੱਲ ਕਰਕੇ ਕਿਉਂਕਿ ਵੀ ਇਹ ਨਿਯਮ ਜਿਹੜੇ ਅਨਫੇਅਰ ਨੇ, ਹਾਰਮਫੁਲ ਨੇ ਤੇ ਲਾਈਫ ਜਿਹੜੀ ਜ਼ਿਆਦਾ ਓਹਾਇਓ ਦੇ ਵਿੱਚ ਹਾਰਡਰ ਬਣ ਜੂਗੀ ਇਹਨਾਂ ਲੋਕਾਂ ਦੇ ਲਈ। ਹੁਣ ਮਾਮਲਾ ਬੜਾ ਟੇਢਾ ਆ। ਇਹ ਇਹ ਇੱਕ ਵਿਅਕਤੀ, ਕਿਸੇ ਬੱਚੇ ਦਾ ਜਨਮ ਹੁੰਦਾ ਵੀ ਉਹ ਕੁੜੀ ਆ ਜਾਂ ਉਹ ਮੁੰਡਾ ਆ, ਉਹ ਵੱਡਾ ਹੋ ਕੇ ਉਹ ਟਰਾਂਸਜੈਂਡਰ ਬਣ ਜਾਂਦਾ, ਮਤਲਬ ਮੁੰਡੇ ਤੋਂ ਕੁੜੀ ਬਣ ਜਾਂਦਾ ਜਾਂ ਕੁੜੀ ਤੋਂ ਮੁੰਡਾ ਬਣ ਜਾਂਦਾ। ਹੁਣ ਉਹ ਹੈ ਕੀ ਆ ਅਸਲ ਦੇ ਵਿੱਚ? ਕੁਛ ਸਟੇਟਾਂ ਤੇ ਇਹ ਕਹਿੰਦੀਆਂ ਵੀ ਸਾਨੂੰ ਨਹੀਂ ਪਤਾ ਤੁਸੀਂ ਕੀ ਬਣ ਗਏ ਆ, ਜੋ ਤੁਸੀਂ ਉਸ ਵੇਲੇ ਸੀਗੇ, ਜਿਹੜਾ ਤੁਹਾਡਾ ਸੈਕਸ ਡਾਕਟਰ ਨੇ ਅਸਾਈਨ ਕੀਤਾ ਸੀ ਜਦੋਂ ਤੁਹਾਡਾ ਬਰਥ ਹੋਇਆ ਸੀ, ਅਸੀਂ ਤੁਹਾਨੂੰ ਉਹ ਮੰਨਾਂਗੇ ਸਾਰੀ ਉਮਰ। ਜੇ ਤੁਸੀਂ ਕੁੜੀ ਸੀਗੇ ਤਾਂ ਅਸੀਂ ਤੁਹਾਨੂੰ ਕੁੜੀ ਰੱਖਾਂਗੇ। ਜੇ ਕੱਲ੍ਹ ਨੂੰ ਸਪੋਰਟਸ ਹੁੰਦੀ ਹੈ ਤਾਂ ਤੁਸੀਂ ਕੁੜੀਆਂ ਵਾਲੇ 'ਚ ਹੀ ਪਾਰਟੀਸਪੇਟ ਕਰੋਗੇ, ਜਾਂ ਮਤਲਬ ਜੇ ਮੁੰਡਾ ਆ, ਬਾਅਦ ਦੇ ਵਿੱਚ ਉਹ ਕੁੜੀ ਬਣ ਗਿਆ, ਤਾਂ ਉਹਨੂੰ ਮੁੰਡਿਆਂ ਵਾਲੀ ਸਪੋਰਟਸ ਦੇ ਵਿੱਚ ਹੀ ਪਾਰਟੀਸਪੇਟ ਕਰਨ ਦੇਵਾਂਗੇ ਅਸੀਂ ਤੁਹਾਨੂੰ। ਤੇ ਇਹ ਜਿਹੜਾ ਟਰਾਂਸਜੈਂਡਰ ਟਰਾਂਸਜੈਂਡਰ ਦੇ ਰਾਈਟਸ ਇਹ ਆ ਵੀ ਨਹੀਂ, ਅਸੀਂ ਅਸੀਂ ਆਪਣਾ ਸੈਕਸ ਚੇਂਜ ਕਰ ਲਿਆ ਹੈ ਤੇ ਸਾਡੇ ਰਾਈਟਸ ਜਿਹੜੇ ਆ ਦੂਜੇ ਹੋਣੇ ਚਾਹੀਦੇ ਆ। ਸੋ ਇਹ ਲਗਭਗ ਸਾਰੀਆਂ ਥਾਵਾਂ ਦੇ ਉੱਤੇ ਰੌਲਾ ਪੈ ਰਿਹਾ ਹੈ। ਬਾਥਰੂਮ ਬਿੱਲ ਜਿਹੜਾ ਇਹ ਪਾਸ ਕੀਤਾ ਗਿਆ ਸਟੇਟ ਹਾਊਸ ਨੇ ਸੱਠ ਇਕੱਤੀ ਦੇ ਨਾਲ ਜੂਨ ਦੇ ਵਿੱਚ, ਤੇ ਸਟੇਟ ਸੈਨੇਟ ਦੇ ਵਿੱਚ ਇਹ ਚੌਵੀ ਸੱਤ ਦੇ ਨਾਲ ਇਸ ਮਹੀਨੇ ਦੇ ਵਿੱਚ ਪਾਸ ਹੋਇਆ। ਤੇ ਹੁਣ ਜਿਹੜਾ ਰਿਪਬਲਿਕਨ ਕੰਟਰੋਲ ਕਰਦੇ ਆ ਇਸ ਵੇਲੇ ਇਹਨਾਂ ਦੋਵਾਂ ਚੈਂਬਰਸ ਨੂੰ, ਤੇ ਲਾ ਜਿਹੜਾ ਇਹ ਨੱਬੇ ਦਿਨਾਂ ਤੋਂ ਬਾਅਦ ਮਤਲਬ ਲਾਗੂ ਹੋ ਜਾਣਾ ਆ, ਤੇ ਉਹ ਕਿੰਡਰਗਾਰਟਨ ਤੋਂ ਲੈ ਕੇ ਐਜੂਕੇਸ਼ਨ ਇੰਸਟੀਟਿਊਸ਼ਨ ਵਿੱਚ ਹਾਇਰ ਲੈਵਲ ਤੱਕ ਜਿਹੜਾ ਹੋਊਗਾ। ਤੇ ਇਹ ਘੱਟੋ ਘੱਟ ਓਹਾਈਓ ਤੇ ਚੌਦਾਂ ਜਿਹੜੀਆਂ ਹੋਰ ਸਟੇਟਸ ਨੇ ਉਹਨਾਂ ਦੇ ਵਿੱਚ ਜਿਹੜਾ ਲਾਗੂ ਕੀਤਾ ਦੱਸਿਆ ਜਾ ਰਿਹਾ ਹੈ। ਅਗਲੀ ਗੱਲਬਾਤ ਦੋਸਤੋ ਡੋਨਲਡ ਟਰੰਪ ਬਾਰੇ। ਡੋਨਲਡ ਟਰੰਪ ਉਹਨਾਂ ਨੇ ਜਦੋਂ ਦੇ ਟੈਰਿਫ ਪਲਾਨਸ ਅਨਾਉਂਸ ਕੀਤੇ ਆ, ਰੋਜ਼ ਹੀ ਇੱਕ ਖਬਰ ਆ ਰਹੀ ਹੈ। ਕਦੇ ਕੈਨੇਡਾ ਇਹਦੇ ਉੱਤੇ ਇਤਰਾਜ਼ ਕਰਦਾ, ਕਦੇ ਜਿਹੜਾ ਮੈਕਸੀਕੋ ਆ ਉਹ ਕਹਿੰਦੇ ਅਸੀਂ ਵੀ ਇਦਾਂ ਦੇ ਜਿਹੜੇ ਕਰਾਂਗੇ। ਹੁਣ ਜਦੋਂ ਪਿਛਲੀ ਵਾਰੀ ਟਰੰਪ ਆਏ ਸੀ ਉਦੋਂ ਵੀ ਇਹਨਾਂ ਨੇ ਇਹੀ ਕੁਝ ਕੀਤਾ ਸੀ। ਜੇ ਇਹਨਾਂ ਨੇ ਉਦੋਂ ਉਹ ਕੁਝ ਕੀਤਾ ਸੀ ਤਾਂ ਉਦੋਂ ਕੀ ਹੋਇਆ ਸੀ ਤੇ ਹੁਣ ਕੀ ਹੋਊਗਾ, ਹੁਣ ਇਸ ਗੱਲ ਦੇ ਉੱਤੇ ਚਰਚਾ ਚੱਲ ਰਹੀ ਹੈ। ਡੋਨਲਡ ਟਰੰਪ ਪਲਾਨ ਕਰ ਰਹੇ ਆ ਕਿ ਕਾਫੀ ਵੱਡੇ ਟੈਰਿਫ ਜਿਹੜੇ ਆ, ਟੈਰਿਫ ਦਾ ਮਤਲਬ ਜਿਹੜਾ ਸਮਾਨ ਅਮਰੀਕਾ ਦੇ ਵਿੱਚ ਆ ਰਿਹਾ ਉਹਦੇ ਉੱਤੇ ਟੈਕਸ ਲਾਇਆ ਜਾਊਗਾ ਆਪਣੀ ਸੈਕੰਡ ਪ੍ਰੈਜ਼ੀਡੈਂਸੀ ਦੇ ਦੌਰਾਨ, ਤੇ ਮੈਕਸੀਕੋ, ਕੈਨੇਡਾ ਤੇ ਚੀਨ ਨੂੰ ਟਾਰਗੇਟ ਕੀਤਾ ਜਾ ਰਿਹਾ। ਰੀਜ਼ਨ ਬੜਾ ਸਾਫ਼ ਆ, ਟੈਰਿਫ ਇਸ ਕਰਕੇ ਲਾ ਰਹੇ ਆ ਕਿ ਜਿਹੜੀ ਇਲੀਗਲ ਇਮੀਗ੍ਰੇਸ਼ਨ ਨੂੰ ਰੋਕਿਆ ਜਾ ਸਕੇ, ਡਰੱਗ ਫਲੋ ਨੂੰ ਰੋਕਿਆ ਜਾ ਸਕੇ, ਫੈਂਟਨਲ ਨੂੰ, ਤੇ ਜਿਹੜੇ ਚਾਈਨਾ ਆ ਉਹਨਾਂ ਨੂੰ ਕੁਝ ਪ੍ਰੈਕਟਿਸ ਚੇਂਜ ਕਰਨ ਲਈ ਕਿਹਾ ਜਾਵੇ। ਇੰਪੈਕਟ ਕੀ ਹੋਊਗਾ ਇੰਪਲੀਮੈਂਟ ਜਦੋਂ ਇਹ ਟੈਰਿਫ ਹੋ ਜਾਣੇ ਆ, ਇਹਦੇ ਨਾਲ ਅਮਰੀਕਾ ਦੇ ਵਪਾਰ ਦੇ ਉੱਤੇ ਅਸਰ ਪਊਗਾ ਤੇ ਜਿਹੜੀਆਂ ਚੀਜ਼ਾਂ ਇੰਪੋਰਟ ਕੀਤੀਆਂ ਜਾਂਦੀਆਂ ਜਿੱਦਾਂ ਉਹ ਹੋਰ ਮਹਿੰਗੀਆਂ ਹੋ ਜਾਣਗੀਆਂ। ਜਿਹੜੇ ਚਿੰਤਕ ਨੇ ਉਹ ਇਹ ਕਹਿ ਰਹੇ ਆ ਵੀ ਮਹਿੰਗਾਈ ਵੱਧ ਜੂਗੀ, ਪਹਿਲਾਂ ਹੀ ਲੋਕਾਂ ਦੀ ਬੁਰੀ ਹਾਲਤ ਆ, ਇਕਨੋਮੀ ਦੀ ਮਾੜੀ ਹਾਲਤ ਤੋਂ ਅੱਕ ਕੇ ਲੋਕਾਂ ਨੇ ਬਾਈਡਨ ਦੀ ਥਾਂ ਦੇ ਉੱਤੇ, ਕਮਲਾ ਹੈਰਿਸ ਦੀ ਥਾਂ ਦੇ ਉੱਤੇ ਟਰੰਪ ਨੂੰ ਵੋਟਾਂ ਪਾਈਆਂ ਸੀ, ਪਰ ਜੇ ਇਹ ਟੈਰਿਫ ਲਾਉਂਦੇ ਆ ਤਾਂ ਅਮਰੀਕਾ ਵਾਲਿਆਂ ਲਈ ਵੀ ਉਹ ਚੀਜ਼ਾਂ ਮਹਿੰਗੀਆਂ ਹੋਣਗੀਆਂ। ਸੋ ਜਿਹੜੀਆਂ ਕਾਰਾਂ ਆ ਜਾਂ ਫੂਡ ਆ ਜਾਂ ਹੋਰ ਕੱਪੜਾ ਲੀੜਾ ਆ, ਵੇਅਰ ਜਿਹੜੀਆਂ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਮਾੜਾ ਅਸਰ ਪਊਗਾ। ਮੈਕਸੀਕੋ, Canada ਜਿਹੜੇ ਆ, ਉਹ ਕਹਿੰਦੇ ਵੀ ਅਸੀਂ ਰਿਸਪੌਂਡ ਕਰਾਂਗੇ ਇਹਨੂੰ ਆਪਣੇ ਟੈਰਿਫਸ ਦੇ ਨਾਲ, ਜੇ ਤੁਸੀਂ ਲਿਆਉਣੇ ਅਸੀਂ ਉਹਦੇ ਤੇ ਵੀ ਟੈਰਿਫ ਲਾਵਾਂਗੇ, ਜਿਹੜੀ ਚੀਜ਼ ਅਮਰੀਕਾ Canada ਨੂੰ ਭੇਜ ਰਿਹਾ ਇਹ ਵੀ ਲਾਉਣਗੇ। ਹੁਣ ਡੈਮੋਕਰੈਟਸ ਚਾਹੁੰਦੇ ਆ ਕਿ ਲਾ ਪਾਸ ਕੀਤਾ ਜਾਵੇ ਜਿਹਦੇ ਵਿੱਚ ਜੇ ਇਦਾਂ ਦਾ ਟੈਰਿਫ ਦਾ ਵੱਡਾ ਫੈਸਲਾ ਲੈਣਾ ਆ ਤਾਂ ਉਹਦੇ ਚ ਕਾਂਗਰਸ ਦੀ ਅਪਰੂਵਲ ਹੋਵੇ, ਵੀ ਜਿਹੜੇ ਅਮਰੀਕਨਸ ਦੇ ਲਈ ਪ੍ਰਾਈਸ ਹਾਈਕ ਨੂੰ ਰੋਕਿਆ ਜਾ ਸਕੇ, ਵੀ ਕਾਂਗਰਸ ਉਹਨੂੰ ਅਪਰੂਵ ਕਰੇ ਤੇ ਫਿਰ ਉਹਦੇ ਵਿੱਚ ਅੱਗੇ ਜਿਹੜਾ ਫੈਸਲਾ ਹੋਵੇ। ਹੁਣ ਇਹਦਾ ਕੰਪੈਰੀਜ਼ਨ ਕੀਤਾ ਜਾ ਰਿਹਾ ਡੋਨਲਡ ਟਰੰਪ ਦੀ ਪਹਿਲੀ ਟਰਮ ਦੇ ਨਾਲ। ਡੋਨਲਡ ਟਰੰਪ ਨੇ ਪਹਿਲਾਂ ਜਿਹੜਾ ਟੈਰਿਫ ਸੀਗੇ ਇਹਨਾਂ ਜਿਹੜੀਆਂ ਸਟੀਲ ਦੇ ਉੱਤੇ ਜਾਂ ਐਲੂਮੀਨੀਅਮ ਦੇ ਉੱਤੇ ਲਾਏ ਸੀ, ਪਰ ਉਹਨਾਂ ਸਾਰਿਆਂ ਨੇ ਕੋਈ ਬਹੁਤ ਵੱਡੀ ਜਿਹੜੀਆਂ ਫੈਕਟਰੀ ਜੌਬਸ ਨੂੰ ਬੂਸਟ ਨਹੀਂ ਸੀ ਕੀਤਾ, ਤੇ ਕੁਝ ਜਿਹੜੇ ਬਿਜ਼ਨਸ ਸੀਗੇ ਉਹਨਾਂ ਦੇ ਮਤਲਬ ਵੀ ਜਾਂ ਕੋਈ ਐਡਾ ਉਹਦੇ ਨਾਲ ਵੱਡਾ ਫਰਕ ਨਹੀਂ ਪਿਆ ਸੀ ਕਿ ਬਹੁਤ ਵੱਡੀ ਕੋਈ ਚੇਂਜ ਆ ਗਈ ਹੋਵੇ ਸਾਰੇ ਸਿਸਟਮ ਦੇ ਵਿੱਚ। ਉਹਦਾ ਇਕਨੋਮਿਕ ਇਫੈਕਟ ਬਹੁਤ ਲਿਮਟਿਡ ਪਿਆ ਸੀ। ਜਿਹੜਾ ਪੈਸਾ ਇਕੱਠਾ ਕੀਤਾ ਸੀ ਟੈਰਿਫ ਦੇ ਤਹਿਤ ਟਰੰਪ ਦੀ ਪਹਿਲੀ ਪ੍ਰੈਜ਼ੀਡੈਂਸੀ ਦੌਰਾਨ ਬਹੁਤ ਥੋੜਾ ਸੀ ਜੇ ਉਹਨੂੰ ਕੰਪੇਅਰ ਕਰਕੇ ਦੇਖਦੇ ਹਾਂ ਓਵਰਆਲ ਯੂ ਐਸ ਦੀ ਇਕਨੋਮੀ ਦੇ ਨਾਲ, ਪਰ ਕੁਝ ਇੰਡਸਟਰੀਜ਼ ਜਿਹੜੀਆਂ ਸੀਗੀਆਂ ਉਹਨਾਂ ਦੇ ਉੱਤੇ ਇੰਪੈਕਟ ਵੱਡਾ ਸੀ ਦੂਜੀਆਂ ਨਾਲੋਂ। ਸੋ ਹੁਣ ਇਸ ਵਾਰੀ ਕਹਿੰਦੇ ਰਿਸਕ ਥੋੜਾ ਜਿਹਾ ਵੱਡਾ ਹੋ ਸਕਦਾ। ਟਰੰਪ ਦਾ ਜਿਹੜਾ ਨਵਾਂ ਟੈਰਿਫ ਟੈਰਿਫ ਆਈਡੀਆ ਆ, ਇਹ ਬਹੁਤ ਵੱਡਾ ਆ ਤੇ ਇਹ ਅਮਰੀਕਨ ਫੈਮਲੀਜ਼ ਨੂੰ, ਬਿਜ਼ਨੈਸਸ ਨੂੰ ਹਾਇਰ ਪ੍ਰਾਈਸ ਪੇ ਕਰਨਾ ਪੈ ਸਕਦਾ, ਪ੍ਰੋਫਿਟ ਇਸ ਮਾਮਲੇ ਦੇ ਵਿੱਚ ਘਟ ਸਕਦਾ ਹੈ। ਸੋ ਦੇਖੋ ਇਹਦੇ ਨਾਲ ਕਿੰਨਾ ਕੁ ਅਸਰ ਆਉਣ ਵਾਲੇ ਸਮੇਂ ਵਿੱਚ ਪੈਂਦਾ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਹੁਣ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।